ਸਾਡੇ ਵੱਡੇ ਭਰਾ ਸੁਖਵਿੰਦਰ ਸਿੰਘ ਸੰਧੂ, ਉਹਨਾਂ ਦੇ ਬੇਟੇ ਗੁਰਆਦਰ ਸਿੰਘ ਸੰਧੂ ਦੀ ਅੱਜ ਲੋਹੜੀ ਮਨਾਈ ਜਾਊਗੀ ਤੇ ਸਵੇਰੇ ਸ੍ਰੀ ਅਖੰਡ ਪਾਠ ਪ੍ਰਕਾਸ਼ ਕਰਵਾਏ ਜਾਣਗੇ ਤੇ ਜਿਹਦੇ ਸਬੰਧ ਦੇ ਵਿੱਚ ਘਰ ਦੀ ਸਜਾਵਟ ਚੱਲ ਰਹੀ ਹੈ। ਟੈਂਟ ਵਾਲੇ ਵੀਰ ਸਮਾਨ ਲੈ ਕੇ ਆ ਗਏ ਨੇ, ਟੈਂਟ ਲਗਾ ਰਹੇ ਨੇ ਤੇ ਤੁਹਾਨੂੰ ਅੱਗੇ ਦਿਖਾਉਣੇ ਹੈਗੇ ਘਰੇ ਕੀ ਮਾਹੌਲ ਹੈਗਾ ਤਿਆਰੀਆਂ ਦਾ। ਮਾਹੌਲ ਜੋਰਾਂ ਸ਼ੋਰਾਂ 'ਤੇ ਹੈਗਾ, ਘਰ ਦੀਆਂ ਤਿਆਰੀਆਂ ਚੱਲ ਰਹੀਆਂ ਨੇਗੀਆਂ। ਸਵੇਰੇ ਅਖੰਡ ਪਾਠ ਪ੍ਰਕਾਸ਼ ਹੋਣਾ ਹੈਗਾ, ਜਿਹਦੇ ਸੰਬੰਧ ਵਿੱਚ ਟੈਂਟ ਲਗਾਇਆ ਜਾ ਰਿਹਾ ਹੈਗਾ। ਤੇ ਸਾਰੇ ਘਰ ਦੇ ਵਿੱਚ ਦਿਖਾਉਂਦੇ ਹਾਂ ਕਿ ਕਿਵੇਂ ਮਾਹੌਲ ਗਰਮਾਇਆ ਹੋਇਆ ਹੈਗਾ ਤਿਆਰੀਆਂ ਨੂੰ ਲੈ ਕੇ। ਵੀਰ ਫੁੱਲ ਜੋ ਲਾਉਂਦੇ ਨੇ ਸਮਾਨ, ਉਹ ਸਾਰਾ ਲਾਹ ਕੇ ਘਰ ਦੀਆਂ ਤਿਆਰੀਆਂ ਕਰਨ ਜਾ ਰਹੇ ਨੇਗੇ। ਆਜੋ ਤੁਹਾਨੂੰ ਸਾਰਾ ਘਰ ਦਿਖਾਈਏ ਕਿਵੇਂ ਤਿਆਰੀਆਂ ਜੋਰਾਂ ਸ਼ੋਰਾਂ 'ਤੇ ਚੱਲ ਰਹੀਆਂ ਨੇਗੀਆਂ। ਸਾਡੇ ਵੱਡੇ ਭਰਾ ਕਾਕਾ ਸਿੰਘ ਸੁਖਵਿੰਦਰ ਸਿੰਘ ਸੰਧੂ, ਉਹਨਾਂ ਦੇ ਬੇਟੇ ਗੁਰਆਦਰ ਸਿੰਘ ਸੰਧੂ ਦੇ ਜਨਮ ਦਿਨ ਦੇ ਸੰਬੰਧ ਵਿੱਚ ਸ੍ਰੀ ਅਖੰਡ ਪਾਠ ਪ੍ਰਕਾਸ਼ ਕਰਵਾਏ ਜਾਣਗੇ ਸਵੇਰੇ ਲੋਹੜੀ ਵਾਲੇ ਦਿਨ। ਤੇ ਆਜੋ ਤੁਹਾਨੂੰ ਅੱਗੇ ਸਾਰੇ ਘਰ ਦੀਆਂ ਤਿਆਰੀਆਂ ਦਿਖਾਈਏ ਵੀ ਕਿਵੇਂ ਜੋਰਾਂ ਸ਼ੋਰਾਂ 'ਤੇ ਚੱਲ ਰਹੀਆਂ ਨੇ। ਤੇ ਬਾਕੀ ਜਦੋਂ ਸਾਰਾ ਇਹ ਘਰ ਦੀ ਸਜਾਵਟ ਹੋ ਗਈ, ਕੱਲ੍ਹ ਨੂੰ ਤੁਹਾਨੂੰ ਅਸੀਂ ਹੋਰ ਵੀ ਇੱਦੂ ਵਧੀਆ ਦਿਖਾਵਾਂਗੇ। ਵੀਰ ਉੱਪਰ ਚੁੰਨੀਆਂ ਬੰਨ੍ਹ ਬੰਨ੍ਹ ਕੇ ਘਰ ਨੂੰ ਸਜਾ ਰਹੇ ਨੇਗੇ। ਆਓ ਚੱਲਦੇ ਹਾਂ।